ਉਹ ਆਪਣੇ ਕੋਲ ਕੈਲੰਡਰ ਲੈ ਕੇ ਗਿਆ, ਕੈਲੰਡਰ ਪੰਜ ਚਾਰ। ਉਹਨਾਂ ਦਾ ਨਾਮ ਸੀ ਮੋਹਨ ਸਿੰਘ ਤੇ ਪਟਿਆਲੇ ਜ਼ਿਲ੍ਹੇ ਵਿੱਚ ਹੋਏ ਨੇ। ਮੈਨੂੰ ਉਹਨਾਂ ਦਾ ਸਥਾਨ ਭੁੱਲ ਗਿਆ ਤੇ ਸਾਲ ਉਹਨਾਂ ਦਾ ਕਾਲਾ ਰੰਗ ਸੀ ਔਰ ਹਿੰਦੂਆਂ ਤੋਂ ਸਿੱਖ ਬਣੇ ਸਨ, ਹਿੰਦੂ ਧਰਮ ਤੋਂ ਉਹਨਾਂ ਸਿੱਖ ਧਰਮ ਅਡੋਪਟ ਕੀਤਾ ਸੀ। ਇਹ ਮੈਂ ਸੰਤ ਕਰਤਾਰ ਸਿੰਘ ਹਰਾਂ ਕੋਲ ਆਇਆ ਤੇ ਸਾਨੂੰ ਸੰਤ ਕਰਤਾਰ ਸਿੰਘ ਨੇ ਉਹਦੇ ਬਾ- ਉਹਨਾਂ ਬਾਰੇ ਦੱਸਿਆ ਵੀ ਬੜਾ ਵਿਦਵਾਨ ਹੈ, ਹਿੰਦੂ ਧਰਮ ਤੋਂ ਇਹਨੇ ਸਿੱਖ ਧਰਮ ਗ੍ਰਹਿਣ ਕੀਤਾ ਹੈ, ਇਹਦੀ ਸੰਗਤ ਕਰੋ ਤੇ ਚਾਹ ਤੁਹਾਡੇ ਕੋਲ ਥੋੜ੍ਹਾ ਬਹੁਤਾ ਗੁਣ ਆ ਜਾਏ ਕਿ ਸਾਨੂੰ ਸੰਤ ਕਰਤਾਰ ਸਿੰਘ ਨੇ ਕਿਹਾ। ਉਹ ਚਲੇ ਗਏ, ਕਹਿਣ ਲੱਗੇ ਮੈਨੂੰ ਵਾਰੀ ਉਹਨਾਂ ਦੇ ਦਿੱਤੀ। ਕਹਿਣ ਲੱਗੇ ਗੁਰਮੁਖੋ ਮੈਂ ਪੰਜ ਮਿੰਟ ਬੋਲਣਾ, ਮੇਰੀ ਮਰਜ਼ੀ, ਮੈਂ ਜੋ ਮਰਜ਼ੀ ਬੋਲਾਂ, ਮੈਨੂੰ ਟੋਕਣਾ ਨਹੀਂ। ਕਹਿੰਦੇ ਠੀਕ ਹੈ। ਉਹਨਾਂ ਦੇਵੀ ਮਾਤਾ ਦੀ ਫੋਟੋ ਕੱਢ ਲਈ। ਕਹਿਣ ਲੱਗਾ ਤੁਸੀਂ ਦੇਵੀ ਮਾਤਾ ਨੂੰ ਮੰਨਦੇ? ਕਹਿੰਦੇ ਹਾਂ। ਕਹਿੰਦੇ ਸ਼ੇਰ ਤੇ ਚੜਾਵਾਂ ਤੇ ਚੜ੍ਹ ਜਾਓਗੇ? ਉਹ ਕਹਿਣ ਲੱਗੇ ਪਾਗਲ ਹੀ। ਮੁੜ ਕੇ ਉਹਨਾਂ ਨੇ ਬ੍ਰਹਮਾ ਦੀ ਫੋਟੋ ਵਿਖਾਈ। ਕਹਿਣ ਲੱਗੇ ਇਹਨਾਂ ਦੇ ਤਿੰਨ ਮੂੰਹ ਨੇ ਤੇ ਤੁਹਾਡਾ ਇੱਕ ਹੈ, ਡੁਪਲੀਕੇਟ ਹੋ। ਉਹ ਕਹਿਣ ਲੱਗੇ ਇਹਨੂੰ ਦਫਾ ਕਰੋ। ਕਹਿਣ ਲੱਗਾ ਬਸ ਇੱਕ ਮਿੰਟ ਰਹਿ ਗਿਆ। ਆਂਦਾ ਜੇ ਆ ਮੇਰਾ ਪਿਓ ਜੇ ਗੁਰੂ ਗੋਬਿੰਦ ਸਿੰਘ, ਇਹਦੇ ਮੂੰਹ ਤੇ ਦਾੜਾ, ਮੇਰੇ ਤੇ ਦਾੜਾ, ਇਹਦੇ ਤੇੜ ਕਛਹਿਰਾ, ਮੇਰੇ ਤੇੜ ਕਛਹਿਰਾ, ਇਹਦੇ ਗਾਤਰੇ ਕਿਰਪਾਨ, ਮੇਰੇ ਗਾਤਰੇ ਕਿਰਪਾਨ। ਮੈਂ ਆਪਣੇ ਪਿਓ ਨਾਲ ਮਿਲਦਾ ਤੇ ਮੈਂ ਪਿਓ ਦਾ ਤੁਹਾਡੇ ਬਾਰੇ ਮੈਂ ਕੱਖ ਨਹੀਂ ਜੇ ਕਹਿਣਾ। ਜਿਹੜਾ ਪਿਓ ਦੇ ਨਾਲ ਮੁਹਾਂਦਰਾ ਮਿਲਦਾ ਹੋਵੇ ਨਾ, ਉਹਨੂੰ ਕਹਿੰਦੇ ਫਲਾਣਾ ਸਿੰਘ ਦਾ ਜਾਂਦਾ, ਤੇ ਜਾਂ ਮੁਹਾਂਦਰਾ ਨਾ ਨਾ ਮਿਲਣਾ, ਉੱਚੀ ਤਾਂ ਭਾਵੇਂ ਨਹੀਂ ਕਹਿੰਦੇ ਪਰ ਕੰਨਾਂ 'ਚ ਕਹਿੰਦੇ ਗੜਬੜ ਹੀ। ਇਸ ਕਰਕੇ ਆਪਾਂ ਗੜਬੜ ਨਾ ਕਰੀਏ। ਮੈਂ ਜਜ਼ਬਾਤੀ ਗੁੱਸੇ ਨਾਲ ਨਹੀਂ ਬੋਲਦਾ। ਉਹ ਬਾਪੂ ਹੀ ਕਹਿੰਦਾ ਜੇ ਸਾਬਤ ਸੂਰਤ ਸਿੱਧਾ ਦਾੜਾ, ਇਹ ਆਪਾਂ ਰਹਿਤਨਾਮੇ 'ਚ ਪੜ੍ਹਦੇ ਹਾਂ, ਕਾੜ ਕਾ ਕੰਘਾ ਕੇਸੀ ਚਾੜਾ, ਇਹ ਤਾਂ ਰਹਿਤਨਾਮੇ ਦੀ ਨੇ ਤੇ ਬਣ ਜਾਏਗਾ ਸਾਬਤ ਸੂਰਤ ਦਸਤਾਰ ਸਿਰਾ ਮਾਰੂ ਰਾਗ। ਸਾਬਤ ਸੂਰਤ ਦਸਤਾਰ ਸਿਰਾ, ਤੇ ਸਾਬਤ ਤਾਂ ਹੀ ਹੋਵੇਗੀ ਨਾ ਜੇ ਖਿੜਕੀਆਂ ਕਾਇਮ ਹੋਵਾਂਗੀਆਂ, ਤੇ ਜੇ ਚੂਸੀਆਂ ਪੁੱਟੀਆਂ ਤੇ ਸਾਬਤ ਸੂਰਤ ਕਾਹਦੀ ਹੋਈ? ਜੇ ਚੂਸੀਆਂ ਪੁੱਟੀਆਂ ਤੇ।